ਤੇ ਆਮ ਲੋਕਾਂ ਦੇ ਘਰਾਂ 'ਚ, ਪਿੰਡਾਂ 'ਚ, ਸ਼ਹਿਰਾਂ 'ਚ ਜਾਂਦੇ ਅਸੀਂ ਤੇ ਉੱਥੇ ਜਾ ਕੇ ਕੋਈ ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਸਾਨੂੰ।
ਬਿਲਕੁਲ।
ਨਵੀਆਂ ਮਿਲਦੀਆਂ ਚੀਜ਼ਾਂ, ਕਿਸੇ ਨੇ ਕੁਛ ਬਣਾਇਆ, ਕਿਸੇ ਨੇ ਕੁਛ ਬਣਾਇਆ, ਕਿਸੇ ਨੇ ਟਰੈਕਟਰ ਬਣਾਇਆ, ਕਿਸੇ ਨੇ ਆਪਣੀ ਕਾਰ ਬਣਾਈ, ਕਿਸੇ ਨੇ ਕੁਛ ਬਣਾਇਆ। ਮੈਂ ਰਿਟਾਇਰ ਹੋਣ ਤੋਂ ਹੋਇਆ ਤੇ ਮੇਰੇ ਵੀ ਮਨ 'ਚ ਸੁਪਨਾ ਸੀ ਇੱਕ ਕਿ ਮੈਂ ਵੀ ਹੁਣ ਪਿੰਡ 'ਚ ਜਾ ਕੇ ਕੋਈ ਨਾ ਕੋਈ ਨਵੀਂ ਚੀਜ਼ ਬਣਾਵਾਂ ਔਰ ਆਪਣੇ ਪਿੰਡ ਦਾ ਨਾਂ ਰੋਸ਼ਨ ਕਰਾਂ।
ਬਿਲਕੁਲ।
ਔਰ ਵੱਡਾ ਕਾਰਨ ਇਹ ਸੀਗਾ ਕਿ ਮੇਰੇ ਪੰਜਾਬ ਰੋਡ ਦੇ ਵਿੱਚ ਸਾਡੇ ਪਿੰਡ ਦੇ ਸਭ ਤੋਂ ਵੱਧ, ਇਸ ਇਲਾਕੇ ਦੇ ਵਿੱਚ ਸਭ ਤੋਂ ਵੱਧ ਨਫਰੀ, ਸਭ ਤੋਂ ਵੱਧ ਵਰਕਰ ਸਾਡੇ ਪਿੰਡ ਦੇ ਸੀ, ਕੰਗ ਸਾਹਿਬ ਦੇ।
ਅੱਛਾ।
ਇਹ ਮੁਸ਼ਕਲਾਂ ਆਈਆਂ, ਕਾਰੀਗਰ ਲਿਆਉਣਾ ਪੈਂਦਾ ਸੀ, ਉਹ ਮਤਲਬ ਆਣ ਕੇ ਆਪਣੀ ਨੁਕਤਾਚੀਨੀ ਕਰੇ ਵਿੱਚ ਕਿ ਮੈਂ ਇੱਦਾਂ ਕਰੂੰਗਾ, ਮੈਂ ਇੱਦਾਂ ਕਰੂੰਗਾ। ਮੈਂ ਉਹਨੂੰ ਇਹ ਮੇਰੀ ਹੁੰਦੀ ਸੀ, ਮੈਂ ਕੰਮ ਤੈਂ ਕਰਨਾ, ਪੈਸੇ ਮੈਂ ਦੇਣੇ ਆ, ਕੰਮ ਮੇਰੀ ਮਰਜ਼ੀ ਨਾਲ ਕਰਨਾ, ਜਿੱਦਾਂ ਮੈਂ ਮੇਰੀ ਮਰਜ਼ੀ, ਜਿੱਦਾਂ ਮੈਂ ਤੈਨੂੰ ਕਹੂੰਗਾ ਤੂੰ ਇੱਦਾਂ ਹੀ ਚੱਲਣਾ, ਜਿੰਨਾ ਮੈਂ ਕਹੂੰਗਾ ਉਚਾਈ ਰੱਖਣੀ ਇੰਨੀ ਉਚਾਈ ਰੱਖਣੀ, ਜਿੰਨੀ ਲੰਬਾਈ ਰੱਖਣੀ।
ਹਾਂ, ਪੈਸੇ ਤੇਰੀ ਮਰਜ਼ੀ ਤੇ ਕੰਮ ਮੇਰੀ ਮਰਜ਼ੀ ਦਾ। ਅੱਛਾ।
ਇਹਦੇ ਵਿੱਚ ਬੰਦਾ ਖੜਾ ਹੋ ਕੇ ਤੁਸੀਂ ਦੇਖੋ ਪੂਰਾ ਖੜਾ ਹੋਊਗਾ, ਸਿਰ ਨਹੀਂ ਲੱਗੂਗਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਪੁਰਾਣੀ ਓਲਡ ਬੱਸ ਆ, ਓਲਡ ਬੱਸ ਆ, ਓਲਡ ਬੱਸ ਤੁਹਾਨੂੰ ਹੱਥ ਇੱਦਾਂ ਉੱਤੇ ਪਾਉਣਾ ਪਊਗਾ, ਜਿਹੜੀ ਨਿਊ ਬੱਸ ਆਊਗੀ ਉਹ ਸਿਰ ਲੱਗੂਗਾ।
ਹਾਂ, ਅੱਛਾ।
ਮਹਿਕਮੇ ਦੇ ਵਿੱਚ ਪੱਲੇ ਹੀ ਕੁਛ ਨਹੀਂ ਗਾ, ਮਹਿਕਮੇ ਦੀ ਬੁਰੀ ਹਾਲਤ ਹੈ, ਮਹਿਕਮੇ ਦੀ ਬੁਰੀ ਹਾਲਤ ਹੈ ਕਿ ਅੱਜ ਕੱਲ੍ਹ ਸਟਾਫ ਘੱਟ ਗਿਆ, ਜਿੱਥੇ ਫਾਈਲ ਕਿਸੇ ਦੀ ਪਈ ਆ ਉੱਥੇ ਹੀ ਪਈ ਆ, ਉਹਨੂੰ ਧੱਕਾ ਲਾਉਣਾ ਪੈਂਦਾ ਜਾ ਕੇ।
ਹੂੰ ਹੂੰ ਹੂੰ। ਤੇ ਤੁਹਾਡੇ ਸਮੇਂ 'ਚ ਵੀ ਇਸ ਤਰੀਕੇ ਦੇ ਨਾਲ ਹੀ ਹੁੰਦਾ ਸੀ?
ਨਹੀਂ, ਸਾਡੇ ਸਮੇਂ 'ਚ ਹੈ ਨਹੀਂ ਜੀ।
ਮੇਰਾ ਸੋਹਣਾ ਪੰਜਾਬ। ਅਕਸਰ ਤੁਸੀਂ ਕਹਾਣੀਆਂ ਵੀ ਸੁਣੀਆਂ ਹੋਣਗੀਆਂ ਤੇ ਕਈ ਵੀਡੀਓਜ਼ ਤੇ ਕਈ ਫੋਟੋਗ੍ਰਾਫਸ ਵੀ ਇਹੋ ਜਿਹੀਆਂ ਦੇਖੀਆਂ ਹੋਣਗੀਆਂ ਜਿੱਥੇ ਪੰਜਾਬ ਦੇ ਪਿੰਡਾਂ ਦੇ ਵਿੱਚ ਛੱਤਾਂ ਦੇ ਉੱਤੇ ਵੱਖ-ਵੱਖ ਤਰ੍ਹਾਂ ਦੇ ਮਾਡਲ ਬਣਾਏ ਜਾਂਦੇ ਨੇ, ਟਰੈਕਟਰ ਹੋਵੇ, ਟਰੱਕ ਹੋਣ ਜਾਂ ਇਸ ਤੋਂ ਇਲਾਵਾ ਹੋਰ ਅਨੇਕਾਂ ਇਹੋ ਜਿਹੀਆਂ ਤਸਵੀਰਾਂ ਤੁਸੀਂ ਦੇਖੀਆਂ ਹੋਣਗੀਆਂ ਕਿ ਜੋ ਕਿ ਤੁਹਾਨੂੰ ਆਪਣੇ ਟੀਵੀ ਸਕਰੀਨ ਤੇ, ਮੋਬਾਈਲ ਸਕਰੀਨ ਤੇ ਮਿਲੀਆਂ ਹੋਣਗੀਆਂ। ਇਸ ਵਕਤ ਵੀ ਮੈਂ ਕੰਗ ਸਾਬੂ ਪਿੰਡ ਦੇ ਵਿੱਚ ਖੜਾ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਦੂਰ ਇੱਥੇ ਸ਼ੇਰ ਬਣਾਇਆ ਹੋਇਆ ਕੋਠੇ ਤੇ, ਦੂਸਰੇ ਪਾਸੇ ਜੇ ਮੈਂ ਗੱਲ ਕਰਾਂ ਤੇ ਇੱਕ ਹੋਰ ਜਿਹੜਾ ਕਿ ਉਹ ਮਾਡਲ ਤਿਆਰ ਕਰਕੇ ਬਣਾਇਆ ਹੋਇਆ ਵੈ। ਪਰ ਅੱਜ ਨਾਲ ਹੀ ਇੱਕ ਤੁਹਾਨੂੰ ਹੋਰ ਇੱਕ ਕਹਾਣੀ ਦਿਖਾਵਾਂਗੇ ਜੋ ਇਸ ਕੜੀ ਨੂੰ ਅੱਗੇ ਲੈ ਕੇ ਜਾਂਦੀ ਹੈ। ਬਹੁਤ ਇਹਦੇ ਪਿੱਛੇ ਦੀ ਗਹਿਰਾਈ ਹੈ ਕਹਾਣੀ ਦੇ ਵਿੱਚ, ਜਿਹੜਾ ਕਿ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਜੋ ਸਰਦਾਰ ਰੇਸ਼ਮ ਸਿੰਘ ਹੋਰਾਂ ਨੇ ਆਪਣੇ ਕਿੱਤੇ ਨਾਲ ਪਿਆਰ ਵੀ ਕੀਤਾ ਵਾ, ਪਰ ਉਹਦੇ ਅਸਲ ਪਿੱਛੇ ਦੀ ਵਜ੍ਹਾ ਜੋ ਮੈਂ ਤੁਹਾਨੂੰ ਦੱਸਾਂਗਾ ਕਿ ਇਸ ਪਿੰਡ ਨੂੰ ਲੈ ਕੇ ਤੇ ਆਪਣੇ ਪਿੰਡ ਦਾ ਇਤਿਹਾਸ ਨੂੰ ਲੈ ਕੇ ਜੋ ਉਹਨਾਂ ਨੇ ਦਰਸਾਈ ਹੈ, ਉਹ ਗੱਲ ਜ਼ਰੂਰ ਕਰਾਂਗਾ।
ਜੀ ਸਰ,
ਜ਼ਿਆਦਾ ਸਮਾਂ ਨਾ ਲੈਂਦੇ ਹੋਇਆਂ ਮੈਂ ਸਿੱਧਾ ਤੁਹਾਨੂੰ ਇਸ ਲਈ ਤਸਵੀਰ ਦਿਖਾਵਾਂਗਾ PRTC ਦੀ ਬੱਸ। ਕੰਗ ਸਾਬੂ ਦਾ ਇੱਕ ਇਹੋ ਜਿਹਾ ਘਰ ਆ, ਰਿਟਾਇਰ ਜਿਹੜੇ ਹੈੱਡ ਮਕੈਨਿਕ ਰਿਟਾਇਰ ਹੋਏ ਨੇ PRTC ਤੋਂ, ਸਰਦਾਰ ਰੇਸ਼ਮ ਸਿੰਘ ਹੋਰਾਂ ਦਾ ਜਿਹੜਾ ਸ਼ੌਂਕ ਹੈ, PRTC ਦੀ ਹੀ ਬੱਸ ਜਿਹੜੀ ਹੈ ਉਹਨਾਂ ਨੇ ਆਪਣੇ ਘਰ ਦੇ ਵਿੱਚ ਬਣਾ ਲਈ ਹੈ। ਬਹੁਤ ਇਤਿਹਾਸ ਜਿਹੜਾ ਕਿ ਉਹਨਾਂ ਨੇ ਕਈ ਸਫ਼ਿਆਂ ਦੇ ਵਿੱਚ ਦੱਸਿਆ ਹੋਇਆ ਸਾਨੂੰ, ਪਰ ਹੁਣ ਤੁਹਾਨੂੰ ਕਹਾਣੀ ਦੱਸਾਂਗੇ ਕਿ ਅਸਲ ਇਸ ਬੱਸ ਦੇ ਪਿੱਛੇ ਬਣਾਉਣ ਦੀ ਕਹਾਣੀ ਕੀ ਹੈ, ਕਿਸ ਤਰੀਕੇ ਦੇ ਨਾਲ ਇਹ ਕਾਰਵਾਂ ਸ਼ੁਰੂ ਹੋਇਆ, ਕੀ ਉਹਨਾਂ ਦੀ ਸੋਚ ਆਈ, ਜ਼ਰੂਰ ਤੁਹਾਨੂੰ ਇਹਦੇ ਨਾਲ ਜਿਹੜਾ ਹੈ ਕਿ ਅਸੀਂ ਤਾਰੁਫ਼ ਕਰਵਾਵਾਂਗੇ। ਮਾਡਲ ਇਹ ਜਿਹੜੀ ਬੱਸ ਦਾ ਬਣਾਇਆ ਗਿਆ ਵਾ PRTC ਦਾ, ਸਰਦਾਰ ਸਾਹਿਬ ਦੱਸਦੇ ਨੇ ਕਿ ਬਹੁਤ ਇਹ ਪੁਰਾਣਾ ਮਾਡਲ ਹੈ ਜਿਹਨੂੰ ਉਹਨਾਂ ਨੇ ਇਹ ਸ਼ੁਰੂ ਕੀਤਾ ਹੈ। ਇਸ ਵਕਤ ਤੁਹਾਨੂੰ ਅੰਦਰ ਲੈ ਕੇ ਜਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਬੱਸ ਨੂੰ ਬਣਾਇਆ ਗਿਆ, ਪੂਰੀ ਬਣਤਰ ਉਸੇ ਤਰੀਕੇ ਨਾਲ ਹੈ।
ਅਸ਼ੋਕ ਲੈਲੈਂਡ
ਸਰਦਾਰ ਰੇਸ਼ਮ ਸਿੰਘ ਜੀ ਇਸ ਵੇਲੇ ਮੌਜੂਦ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ PTC News ਤੇ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ। ਤੁਸੀਂ ਅਸੀਂ ਸਾਡੇ ਪਿੰਡ ਦੀ ਸ਼ੋਭਾ ਕਰਨ ਆਏ ਹਾਂ, ਬਹੁਤ ਵਧੀਆ।
ਧੰਨ ਭਾਗ ਨੇ ਜੀ ਸਾਡੇ।
ਸਾਡਾ ਪਿੰਡ ਵੀ ਅਮੀ ਕਲਾਮੀ ਹੋ ਗਿਆ, ਵਧੀਆ ਹੋ ਗਿਆ, ਤੁਹਾਡੇ ਕਾਗਜ਼ਾਂ 'ਚ ਆ ਗਿਆ।
ਬਿਲਕੁਲ ਜੀ ਬਿਲਕੁਲ, ਬੜੀ ਖੁਸ਼ੀ ਹੋ ਰਹੀ ਹੈ ਦੇਖ ਕੇ ਤੇ ਬੜਾ ਇੱਕ ਜਿਹਨੂੰ ਕਹਿ ਦਈਏ ਅਚੰਭਾ ਵੀ ਲੱਗ ਰਿਹਾ ਵਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਇਹ ਬਣਾਇਆ, ਮਾਡਲ ਬਣਾਇਆ ਹੋਇਆ, ਆਪ ਤੁਸੀਂ ਡਰਾਈਵਰ ਸੀਟ ਤੇ ਬੈਠੇ ਹੋ।
ਹਾਂ ਬਾਈ।
ਸੰਖੇਪ ਚ ਜਾਣਕਾਰੀ ਦਿਓ, ਡਿਟੇਲ ਚ, ਇਹ ਕਿਸ ਤਰੀਕੇ ਦੇ ਨਾਲ ਆਇਆ ਕਿ ਆਈਡੀਆ ਕਿ ਇੱਕ ਬੱਸ ਬਣਾਈ ਹੈ? ਹਾਲਾਂਕਿ ਕਿੱਤਾ ਤੁਹਾਡਾ ਸਾਰੀ ਉਮਰ ਤੁਸੀਂ ਲਗਭਗ 40 ਸਾਲ ਦੇ ਕਿ PRTC ਦੇ ਵਿੱਚ ਤੁਸੀਂ ਨੌਕਰੀ ਕੀਤੀ ਹੈ, ਲੰਮਾ ਸਮਾਂ ਹੈ। ਡਿਟੇਲ ਚ ਜਾਣਕਾਰੀ ਦਿਓ, ਕਿਵੇਂ ਸ਼ੁਰੂ ਹੋਇਆ, ਕਿਵੇਂ ਤੁਹਾਨੂੰ ਆਈਡੀਆ ਆਇਆ?
ਇਹ ਆਈਡੀਆ ਇਸ ਤਰ੍ਹਾਂ ਆਇਆ ਕਿ ਜਦੋਂ ਬੰਦਾ ਡਿਊਟੀ ਦੌਰਾਨ ਡਿਊਟੀ ਕਰਦਾ ਤੇ ਆਮ ਲੋਕਾਂ ਦੇ ਘਰਾਂ 'ਚ, ਪਿੰਡਾਂ 'ਚ, ਸ਼ਹਿਰਾਂ 'ਚ ਜਾਂਦੇ ਅਸੀਂ, ਤੇ ਉੱਥੇ ਜਾ ਕੇ ਕੋਈ ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਸਾਨੂੰ।
ਬਿਲਕੁਲ।
ਨਵੀਆਂ ਮਿਲਦੀਆਂ ਚੀਜ਼ਾਂ, ਕਿਸੇ ਨੇ ਕੁਛ ਬਣਾਇਆ, ਕਿਸੇ ਨੇ ਕੁਛ ਬਣਾਇਆ, ਕਿਸੇ ਨੇ ਟਰੈਕਟਰ ਬਣਾਇਆ, ਕਿਸੇ ਨੇ ਆਪਣੀ ਕਾਰ ਬਣਾਈ, ਕਿਸੇ ਨੇ ਕੁਛ ਬਣਾਇਆ।
ਅਕਸਰ ਪੰਜਾਬ 'ਚ ਇੱਦਾਂ ਦੀਆਂ ਤਸਵੀਰਾਂ ਆਉਂਦੀਆਂ ਨੇ।
ਅਕਸਰ ਪੰਜਾਬ 'ਚ ਆਉਂਦੀਆਂ।
ਹਾਂ
ਤੇ ਜਦੋਂ ਮੈਂ ਰਿਟਾਇਰ ਹੋਣ ਤੋਂ ਹੋਇਆ ਤੇ ਮੇਰੇ ਵੀ ਮਨ 'ਚ ਸੁਪਨਾ ਸੀ ਇੱਕ ਕਿ ਮੈਂ ਵੀ ਹੁਣ ਪਿੰਡ ਵਿੱਚ ਜਾ ਕੇ ਕੋਈ ਨਾ ਕੋਈ ਨਵੀਂ ਚੀਜ਼ ਬਣਾਵਾਂ ਔਰ ਆਪਣੇ ਪਿੰਡ ਦਾ ਨਾਂ ਰੋਸ਼ਨ ਕਰਾਂ।
ਬਿਲਕੁਲ।
ਔਰ ਵੱਡਾ ਕਾਰਨ ਇਹ ਸੀਗਾ ਕਿ ਮੇਰੇ ਪੰਜਾਬ ਰੋਡ ਦੇ ਵਿੱਚ ਸਾਡੇ ਪਿੰਡ ਦੇ ਸਭ ਤੋਂ ਵੱਧ, ਇਸ ਇਲਾਕੇ ਦੇ ਵਿੱਚ ਸਭ ਤੋਂ ਵੱਧ ਨਫਰੀ, ਸਭ ਤੋਂ ਵੱਧ ਵਰਕਰ ਸਾਡੇ ਪਿੰਡ ਦੇ ਸੀ, ਕੰਗ ਸਾਬੂ ਦੇ ਸੀ।
ਅੱਛਾ, ਕੰਗ ਸਾਬੂ ਦੇ।
ਘੱਟੋ ਘੱਟ 20 ਬੰਦੇ ਲਗਭਗ, 18 ਬੰਦੇ ਲਗਭਗ ਗਿਣਤੀ ਆ ਉਹਨਾਂ ਦੀ।
ਅੱਛਾ ਜੀ।
ਤੇ ਉਹ ਬੰਦੇ ਜਿਹੜੇ ਸੀ, ਉਹਨਾਂ ਦੀ ਯਾਦ ਵਿੱਚ ਬਣਾਈ ਸਾਰਿਆਂ ਦੀ, ਉਹਨਾਂ ਦੇ ਨਾਂ ਰੋਸ਼ਨ ਮੈਂਸ਼ਨ ਕੀਤੇ ਸਾਰਿਆਂ ਦੇ।
ਹੂੰ ਹੂੰ
ਆਹ ਦੇਖੋ, ਇਹ ਬੰਦੇ ਜਿਹੜੇ ਸਾਰੇ, ਆਹ ਲਿਸਟ ਲੱਗੀ ਆ, ਇਹ ਲਿਸਟ ਹੈਗੀ ਆ ਜਿੰਨੇ ਬੰਦੇ ਸਾਡੇ ਪੰਜਾਬ ਰੋਡ ਵਿੱਚ ਤੇ ਭਰਤੀ ਸੀਗੇ, ਰਿਟਾਇਰ ਹੋਏ ਜਿਹੜੇ।
ਅੱਛਾ ਜੀ। ਅੱਛਾ, ਬਕਾਇਦਾ ਉਹਨਾਂ ਦੀ ਤੁਸੀਂ ਇੱਥੇ ਲਿਸਟ ਵੀ ਲਾਈ ਹੋਈ ਹੈ।
ਇਹ ਉਹਨਾਂ ਦੀ ਬੁੱਕਸ ਲਾਈ ਆਹ ਲਾਈ ਆ। ਇਹਨਾਂ ਦੇ ਵਿੱਚੋਂ ਤਿੰਨ ਬੰਦਿਆਂ ਦੀ ਡੈਥ ਹੋ ਗਈ, ਇਹ ਵੀ ਵਿੱਚ ਮੈਂਸ਼ਨ ਕੀਤੇ ਆ। ਇੱਕ ਬੰਦਾ ਇੰਦਰਜੀਤ ਸਿੰਘ ਡਰਾਈਵਰ ਨੰਬਰ ਹਾਲੇ ਸਾਡੇ ਕੋਲ ਡਿਊਟੀ ਕਰ ਰਿਹਾ। ਤੇ ਇਹ ਸਾਡੇ ਪਿੰਡ ਦਾ ਯਾਨੀ ਕੁਰਸੀਨਾਮਾ ਸੀਗਾ, ਜਿਹਨੂੰ ਪੰਜਾਬੀ 'ਚ ਕਹਿੰਦੇ, ਬਜ਼ੁਰਗ ਕਹਿੰਦੇ ਕੁਰਸੀਨਾਮਾ।
ਕੁਰਸੀਨਾਮਾ।
ਕੁਰਸੀਨਾਮਾ ਪੰਜਾਬ ਰੋਡ ਵਿੱਚ ਜਿੰਨੇ ਭਰਤੀ ਮੁਲਾਜ਼ਮ ਸੀਗੇ।
ਇਹ ਬਹੁਤ ਘੱਟ ਲੋਕਾਂ ਨੂੰ ਗੱਲ ਪਤਾ ਹੋਏਗੀ ਕਿ ਇਹ ਕੰਗ ਸਾਬੂ ਜਿਹੜਾ ਪਿੰਡ ਹੈ, ਇੰਨੀ ਦੇਣ ਪੰਜਾਬ ਰੋਡਵੇਜ਼ ਦੇ ਵਿੱਚ ਜਾਂ PRTC ਦੇ ਵਿੱਚ ਜਿਹੜਾ ਇੱਥੋਂ ਗਏ ਨੇ ਲੋਕ, ਸਿਰ ਵਸਨੀਕ ਨੌਕਰੀ ਕਰਦੇ ਰਹੇ ਨੇ।
ਬਿਲਕੁਲ ਬਿਲਕੁਲ, ਮਤਲਬ ਇਹ
ਨਾਮ ਇੱਕ ਵਾਰੀ ਮੈਂ ਜ਼ਰੂਰ ਤੁਹਾਨੂੰ ਪੜ੍ਹ ਕੇ ਸੁਣਾਵਾਂਗਾ ਜੋ ਸਰਦਾਰ ਸਾਹਿਬ ਨੇ ਲਿਸਟ ਲਾਈ ਹੈ। ਪੰਜਾਬ ਰੋਡਵੇਜ਼ ਵਿੱਚੋਂ ਰਿਟਾਇਰ ਹੋਏ ਪਿੰਡ ਕੰਗ ਸਾਬੂ ਦੇ ਕਰਮਚਾਰੀਆਂ ਦਾ ਵੇਰਵਾ। ਸ਼੍ਰੀ ਤਰਲੋਕੀਨਾਥ, ਇਹ ਇੰਸਪੈਕਟਰ ਹੋਏ ਨੇ ਰਿਟਾਇਰ ਜੀ।
ਇੰਸਪੈਕਟਰ ਹੋਇਆ।
ਤੁਸੀਂ ਆਪ ਪੜ੍ਹ ਕੇ ਸੁਣਾਓ ਜਰਾ ਚੰਗੀ ਤਰ੍ਹਾਂ, ਤੁਸੀਂ ਦੱਸ ਪਾਓਗੇ ਇਹ ਕਦੋਂ ਤੋਂ, ਇਹ ਕਦੋਂ ਕਿਹੜੇ ਸੰਨ ਦੇ ਵਿੱਚ ਆਏ ਨੇ?
ਚਲੋ ਡੇਟ ਤਾਂ ਮੈਂਸ਼ਨ ਨਹੀਂ ਕਰ ਸਕਿਆ ਮੈਂ ਹੁਣ ਕਿਹੜੀ ਡੇਟ ਇਹ ਲੰਮ ਸਮ ਦੇ
ਫਿਰ ਵੀ ਇੱਕ ਕਦੋਂ ਕੋਈ ਲਮਸਮ ਤੁਹਾਡੇ ਕੋਲ ਇੱਕ ਆਈਡੀਆ ਹੋਵੇ, ਕਦੋਂ ਪਹਿਲੀ ਭਰਤੀ ਕਿਹੜੇ ਸੰਨ ਚ ਹੋਈ?
ਭਰਤੀ ਦਾ ਮਤਲਬ ਹੁਣ ਦੇਖੋ ਡੇਟ ਅਪਾਇੰਟਮੈਂਟ ਤਾਂ ਕਰਨੀ ਪਊ ਨਾ, ਇਹ ਤਾਂ ਆਪਾਂ ਕਰ ਨਹੀਂ ਸਕਦੇ।
ਓਕੇ, ਠੀਕ ਹੈ ਜੀ।
ਆਪਾਂ ਤਾਂ ਇੰਨਾ ਪਤਾ ਵੀ ਬੰਦੇ ਦੀ ਮੈਂਸ਼ਨ, ਬੰਦੇ ਜਿਹੜੇ ਪੈਨਸ਼ਨ ਆਏ ਆ।
Haridutt superintendent, Baldev Krishan.
ਹਾਂ, Haridas superintendent, Baldev Krishan head mechanic, Gurmej Singh inspector, Bakhshish Singh driver, Santokh Singh inspector, Gurcharan Singh, Bakhtawar Singh, Ajit Singh, Surinder Singh, ਕੇਵਲ ਸਿੰਘ ਤੇ ਨਰਿੰਦਰ ਕੁਮਾਰ ਸ਼ਰਮਾ, ਰੇਸ਼ਮ ਸਿੰਘ ਹੈਡ ਮਕੈਨਿਕ PRTC, ਇਹ ਆਪਣਾ ਇਹ ਦਿੱਤਾ, ਰੇਸ਼ਮ ਸਿੰਘ ਡਰਾਈਵਰ ਤੇ ਰਕੇਸ਼ ਕੁਮਾਰ ਇਲੈਕਟ੍ਰੀਸ਼ਨ।
ਹੂੰ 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 ਕੇਵਲ ਸਿੰਘ। ਇਹ ਤੁਸੀਂ ਆਪ ਦਾ ਜ਼ਿਕਰ ਤੁਹਾਡਾ। ਹਾਂ। ਹੂੰ
ਇਹ ਬੰਦੇ ਜਿਹੜੀ ਡਿਊਟੀ ਤੋਂ ਪੈਨਸ਼ਨ ਆਏ ਆ, ਇਹ ਆਏ।
ਹੂੰ ਹੂੰ
ਇਹਨਾਂ ਦੇ ਵਿੱਚੋਂ ਆਹ ਜਿਹੜੇ ਬੰਦੇ, ਇਹਨਾਂ ਦੀ ਡੈਥ ਹੋ ਗਈ ਆ, ਇਹ ਫੌਤ ਹੋ ਗਈ।
ਫੌਤ ਹੋ ਗਈ ਇਹਨਾਂ ਦੀ ਜਿਹੜੇ ਕਿ ਜੋਗਿੰਦਰ ਸਿੰਘ, ਸੋਮਦੱਤ, ਚਰਨਦਾਸ ਵਗੜ ਤੇ ਇੰਦਰਜੀਤ ਸਿੰਘ ਡਰਾਈਵਰ ਮੌਜੂਦਾ ਵਰਕਰ।
ਹਾਂ ਹਾਂ ਹਾਂ, ਬੰਗੜ, ਇੰਦਰਜੀਤ ਸਿੰਘ, ਇਹ ਮੌਜੂਦਾ ਵਰਕਰ ਡਿਊਟੀ ਕਰ ਰਿਹਾ ਹੈ।
ਅੱਛਾ, ਡਿਊਟੀ ਕਰ ਰਹੇ ਨੇ ਇਸ ਵੇਲੇ। ਵਾਹ ਜੀ ਵਾਹ।
ਇਹ ਹੈਗੇ ਮੇਰੇ ਪਿੰਡ ਦੇ ਜੋ ਅਹੁਦੇਦਾਰ, ਜਿਹੜੀ ਪਹਿਲੀ ਗ੍ਰਾਮ ਪੰਚਾਇਤ ਬਣੀ ਆ ਪਿੰਡ ਦੀ, ਕਿਹੜੇ ਸਰਪੰਚ ਬਣੇ, ਕਿਹੜਾ ਸਰਪੰਚ ਬਣਿਆ।
ਅੱਛਾ।
ਸਰਦਾਰ ਇੰਦਰ ਸਿੰਘ ਸਭ ਤੋਂ ਪਹਿਲਾ ਸਰਪੰਚ ਬਣਿਆ 1952 ਦੇ ਵਿੱਚ। ਪਹਿਲਾ ਸਰਪੰਚ ਸਰਦਾਰ ਇੰਦਰ ਸਿੰਘ ਸੀਗਾ।
ਹੂੰ ਹੂੰ
ਇੰਦਰ ਸਿੰਘ ਤੋਂ 15 ਸਾਲ ਉਹਨੇ ਸਰਪੰਚੀ ਕੀਤੀ। ਫਿਰ ਇਹ ਗੁਰਦੇਵ ਸਿੰਘ ਪਿੰਡ, ਹਾਂ, ਮੀਤੋ ਸਿੰਘ ਉਰਫ ਗੁਰਮੀਤ ਸਿੰਘ, ਫਿਰ ਚੰਨਣ ਸਿੰਘ, ਆਹ ਸਾਰੇ ਬਖਤਾਵਰ ਸਿੰਘ, ਕੇਬਲ ਸਿੰਘ, ਸੁਰਿੰਦਰ ਸਿੰਘ, ਆਹ ਸਾਰੇ।
ਪਿੰਡ ਦਾ ਇਤਿਹਾਸ ਜਿਹੜਾ ਕਿ ਸਾਂਭੀ ਬੈਠੇ ਹੋ ਸਾਰੇ ਦਾ ਸਾਰਾ। ਹੂੰ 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 ਹੂੰ
ਉਸ ਤੋਂ ਬਾਅਦ ਮੇਰੀ ਵਾਰੀ ਆ ਗਈ, ਮੈਨੂੰ ਵੀ ਮੌਕਾ ਮਿਲਿਆ, ਮੈਂ ਵੀ ਸਰਪੰਚੀ 5 ਸਾਲ ਕੀਤੀ।
ਹੂੰ ਹੂੰ ਅੱਛਾ, ਇਹ ਇੱਕ ਤੁਸੀਂ ਹੋਰ ਇੱਥੇ ਨੋਟ ਲਾਇਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਇਹ ਹੋ ਗਿਆ।
ਇਹ ਕੀ ਹੈ ਜੀ ਸਰਦਾਰ ਸਾਹਿਬ, ਇਹ ਜਿਹੜਾ ਤੁਸੀਂ ਇਹ ਸਾਰਾ ਲਿਖ ਕੇ ਲਗਾਇਆ ਜੀ?
ਇਹ ਲਾਇਆ ਜੀ ਮੈਂ ਆਪਣੇ ਫਾਦਰ ਸਾਹਿਬ ਦਾ, ਸਰਦਾਰ ਬਾਬਾ ਸਿੰਘ, 1913 ਵਿੱਚ ਆਰਮੀ 'ਚ ਭਰਤੀ ਹੋਏ ਤੇ ਸਾਨੂੰ 1933 ਵਿੱਚ ਹੌਲਦਾਰ ਅਹੁਦੇ ਤੋਂ ਪੈਨਸ਼ਨ ਆਏ।
ਹੂੰ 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 ਠੀਕ ਹੈ ਜੀ।
ਪੈਨਸ਼ਨ ਹੋਣ ਤੋਂ ਬਾਅਦ ਉਹਨਾਂ ਦੇ ਲੜਕੇ ਸਰਦਾਰ ਰੇਸ਼ਮ ਸਿੰਘ 1973 ਵਿੱਚ PRTC ਵਿੱਚ ਭਰਤੀ ਹੋਏ ਤੇ 2013 ਵਿੱਚ ਹੈੱਡ ਮਕੈਨਿਕ ਅਹੁਦੇ ਤੋਂ ਰਿਟਾਇਰ ਹੋ ਕੇ ਪੈਨਸ਼ਨ ਆਏ।
ਹੂੰ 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 ਹੂੰ
ਤੇ ਸਾਨੂੰ 2019 ਵਿੱਚ ਇਸ ਬੱਸ ਦੀ ਉਸਾਰੀ ਸ਼ੁਰੂ ਕੀਤੀ।
ਹੂੰ ਹੂੰ ਅੱਛਾ, ਇਹ ਬੱਸ ਦਾ ਪ੍ਰੋਪਰ ਤੁਸੀਂ ਮਾਡਲ ਵੀ ਜਿਹੜਾ ਕਿ ਪੁਰਾਣਾ ਹੀ ਰੱਖਿਆ ਹੋਇਆ ਵਾ।
ਪੁਰਾਣਾ ਮਾਡਲ ਰੱਖਿਆ, ਪੁਰਾਣਾ ਮਾਡਲ ਅਸ਼ੋਕ ਲੇਲੈਂਡ, ਅਸ਼ੋਕ ਲੇਲੈਂਡ, ਅਸ਼ੋਕ ਲੇਲੈਂਡ ਦਾ ਨਾਂ ਆ।
ਅੱਛਾ ਜੀ। ਬੈਠੋ।
ਪੁਰਾਣਾ ਮਾਡਲ ਗੱਡੀ ਆ ਇਹ, ਪੁਰਾਣਾ ਮਾਡਲ ਗੱਡੀ ਆ, ਪੁਰਾਣਾ ਅਸ਼ੋਕ ਲੇਲੈਂਡ ਦਾ ਨਾਂ।
ਹੂੰ ਹੂੰ ਕਿਉਂਕਿ ਇਹ ਸੀਟਾਂ ਵੀ ਜਿਹੜੀਆਂ ਨੇ ਕਿ ਬੱਸ ਦੇ ਵਿੱਚ ਜਿਹੜੀਆਂ ਲੱਗਦੀਆਂ ਨੇ ਉਹੀ ਨੇ,
ਉਹੀ ਸੀਟਾਂ, ਉਹ
ਸੇਮ ਉਸੇ ਤਰੀਕੇ ਦੇ ਨਾਲ ਜਿਹੜਾ ਇੰਜਨ ਵੀ ਹੈ ਉਹ ਵੀ ਉਸੇ ਤਰੀਕੇ ਦੇ ਨਾਲ ਉਹੀ।
ਇੰਜਨ ਵੀ ਓਰੀਜਨਲ ਬੱਸ ਦਾ ਇੰਜਨ ਹੈ ਇਹ। ਇੱਕ ਮੈਂ ਨਿਸ਼ਾਨੀ ਮੈਨੂੰ ਉੱਥੋਂ ਮਿਲੀ ਸੀ, ਮੈਂ ਉਹ ਨਿਸ਼ਾਨੀ ਉੱਥੋਂ ਹੀ ਲੈ ਕੇ ਆਇਆ ਇਹ ਆਪਣੀ PRTC ਚੋਂ ਹੀ।
ਹੂੰ
ਇਹ ਬੋਨਟ ਮੇਰੀ ਆਪਣੀ ਗੱਡੀ ਜਿਹੜੀ ਮੈਂ ਖਾਸ ਕਰਕੇ ਜਿਹੜੀ ਮੈਂ ਲਾਈਕ ਕਰਦਾ ਸੀ, ਮੈਂ ਚਲਾਉਂਦਾ ਸੀ ਆਪ, ਉਹ ਗੱਡੀ ਦਾ ਇੰਜਣ ਹੈ ਇਹ।
ਹੂੰ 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 ਬਹੁਤ ਤੁਸੀਂ ਜ਼ੋਰ ਲਗਾਇਆ ਕੱਲੀ ਕੱਲੀ ਯਾਦ ਨੂੰ ਜਿਹੜਾ ਕਿ ਤਾਜ਼ਾ ਰਵੇ, ਉਹਦੇ ਅਕੋਰਡਿੰਗਲੀ ਹੀ ਤੁਸੀਂ ਸਾਰੀ ਇਹ ਬੱਸ ਬਣਾਈ ਹੈ। ਅੱਛਾ ਰੇਸ਼ਮ ਸਿੰਘ ਜੀ, ਮੈਂ ਇੱਕ ਹੋਰ ਵੀ ਗੱਲ ਜਾਣਨੀ ਚਾਹਾਂਗਾ ਕਿ ਜਦੋਂ ਇਹ ਖਿਆਲ ਆਇਆ ਤੁਹਾਡੇ ਮਨ ਦੇ ਵਿੱਚ ਤੇ ਪਰਿਵਾਰ ਦਾ ਸਭ ਤੋਂ ਪਹਿਲਾਂ ਕੀ ਰਿਐਕਸ਼ਨ ਸੀਗਾ?
ਪਰਿਵਾਰ ਦਾ ਇਲੈਕਸ਼ਨ ਤਾਂ ਇਹ ਹੁੰਦਾ ਕਿ ਮੈਂ ਸਲਾਹ ਲੈਣੀ ਸੀ ਪਰਿਵਾਰ ਦੀ, ਲਈ ਸੀ।
ਹਾਂ
ਲੈਣ ਤੇ ਸਿਰਫ ਆ ਕੇ ਆਪਣਾ ਮੇਰਾ ਕੋਈ ਲੜਕਾ ਸੀਗਾ, ਮੈਂ ਉਹਦੀ ਸਲਾਹ ਲਈ ਕਿ ਵੀ ਤੇਰੀ ਕੀ ਰਾਏ ਆ, ਮੈਂ ਇੱਕ ਕੰਮ ਕਰਨਾ ਚਾਹੁੰਦਾ, ਤੇਰੀ ਕੀ ਰਾਏ?
ਹਾਂ ਹਾਂ
ਕਹਿੰਦਾ ਕਿਹੜਾ ਕੰਮ ਕਰਨਾ ਚਾਹੁੰਦਾ, ਪਹਿਲਾਂ ਪੁੱਛ ਕੇ ਦੱਸੋ। ਮੈਂ ਕਿਹਾ ਵੀ ਮੈਂ ਇੱਕ ਆਪਣੀ ਬੱਸ ਬਣਾਉਣੀ ਚਾਹੁੰਦਾ ਤੇ ਤੂੰ ਮੇਰਾ ਐਗਰੀ ਆ ਇਸ ਬੱਸ ਬਣਾਉਣ 'ਚ?
ਅੱਛਾ। ਹਾਂ,
ਉਹਨੇ ਕਿਹਾ, ਕਹਿੰਦਾ ਵੀ ਮੈਂ ਤਾਂ ਦੱਸੋ ਐਗਰੀ ਕੀਤੀ, ਮੈਨੂੰ ਸੇਵਾ ਦੱਸੋ, ਕਿੰਨੀ ਸੇਵਾ ਮੈਨੂੰ ਲਾਉਣ, ਮੇਰੀ ਕਿੰਨੇ ਪੈਸੇ ਮੇਰੇ ਤੋਂ ਕਿੰਨੇ ਚਾਹੀਦੇ ਆ।
ਕਿਆ ਬਾਤ। ਬੇਟਾ ਤੁਹਾਡਾ ਇੱਥੇ?
ਵਿਦੇਸ਼ ਗਿਆ।
ਅੱਛਾ, ਵਿਦੇਸ਼ ਚ ਗਿਆ ਹੋਇਆ, ਠੀਕ ਹੈ।
ਮੈਨੂੰ ਉਹਨੇ ਕਿਹਾ ਪੈਸੇ ਕਿੰਨੇ ਚਾਹੀਦੇ? ਮੈਂ ਉਹਨੂੰ ਕਿਹਾ ਵੀ ਪੈਸੇ ਦੀ ਸ਼ੇਰਾ ਮੈਨੂੰ ਪੈਸੇ ਨਹੀਂ ਚਾਹੀਦੇ, ਮੈਨੂੰ ਤਾਂ ਸਹਿਯੋਗ ਚਾਹੀਦਾ ਤੁਹਾਡਾ ਵੀ ਤੁਸੀਂ ਖੁਸ਼ ਰਹੋ, ਤੁਸੀਂ ਖੁਸ਼ੀ ਕਰੋ ਵੀ ਸਾਡੇ ਡੈਡੀ ਨੇ ਆਹ ਚੀਜ਼ ਬਣਾਈ ਆ, ਸੜੇ ਬੁੜੀ ਨਾ ਕਰੋ ਵੀ ਮੈਨੂੰ ਖਿਜੋ ਵੀ ਸਾਡਾ ਕੀ ਕਰਤਾ, ਹਾਂ ਕਿਹੜੇ ਕੰਮ ਲੱਗਾ।
ਹਾਂ ਬਿਲਕੁਲ। ਹਾਂ, ਬਾਪੂ ਇਹ ਕਿਹੜੇ ਕੰਮ ਲੱਗਾ ਹੁਣ ਤੋਂ।
ਤੇ ਉਹਨੇ ਕਿਹਾ ਠੀਕ ਆ।
ਹਾਂ।
ਫਿਰ ਮੈਂ ਉਹਨਾਂ ਕੋਲ ਪੈਸਾ ਨਹੀਂ ਉਹਦੇ ਕੋਲ ਲਿਆ ਕੋਈ ਵੀ, ਤੇ ਮੈਂ ਆਪਣੀ ਪੈਨਸ਼ਨ ਚੋਂ ਹੀ, ਜਿੱਦਾਂ ਪੈਨਸ਼ਨ ਆਉਂਦੀ ਸੀ ਮਹੀਨੇ ਬਾਅਦ ਕੋਈ ਨਾ ਕੋਈ ਚੀਜ਼ ਲੈ ਆਉਂਦਾ ਸੀ, ਬਣਾ ਦਿੰਦਾ ਸੀ, ਲੱਗਾ ਰਹਿੰਦਾ ਸੀ।
ਹੂੰ। ਹਾਂ।
ਕਾਫੀ ਸਮਾਂ ਲੱਗਾ ਰਿਹਾ ਮੈਨੂੰ, ਕਾਫੀ ਚੰਗਾ ਸਮਾਂ ਲੱਗਾ ਰਿਹਾ ਮੈਨੂੰ।
ਹਾਂ। ਹਾਂ।
ਤੇ ਹੌਲੀ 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 ਪਰਮਾਤਮਾ ਨੇ ਸਿਰੇ ਚੜ੍ਹ ਗਈ ਇਹ। ਫਿਰ ਮੈਂ ਹਾਂ ਉਸ ਟਾਈਮ ਥੋੜ੍ਹਾ ਜਿਹਾ ਬਣਾਉਣ ਤੋਂ ਸ਼ੁਰੂ ਕੀਤੀ ਜਦੋਂ, ਤੇ ਕਰੋਨਾ ਦਾ ਦੌਰ ਚੱਲ ਪਿਆ।
ਕਿਆ ਬਾਤ ਹੈ। ਹਾਂ। ਹੂੰ। ਅੱਛਾ।
ਮੈਂ ਕਰੋਨਾ ਦੇ ਵਿੱਚ ਥੋੜ੍ਹਾ ਜਿਹਾ ਸੰਕਟ 'ਚ ਆ ਗਿਆ।
ਹਾਂ, ਬਿਮਾਰ ਵੀ ਤੁਸੀਂ ਰਹੇ ਹੋ, ਕਾਫੀ ਬਿਮਾਰ ਹੋ ਗਏ ਸੀਗੇ।
ਹਾਂ, ਕਾਫੀ ਕਾਫੀ ਬਿਮਾਰ ਮੈਂ ਰਿਹਾ।
ਹੂੰ।
ਫਿਰ ਉਹ ਕਰੋਨਾ ਦੇ ਦੌਰ ਵਿੱਚ ਮੈਂ 1.5-2 ਸਾਲ ਕਾਫੀ ਮੇਰੀ ਹਾਲਤ ਖਰਾਬ ਹੋ ਗਈ।
ਹੂੰ।
ਤੇ ਮੈਂ ਉੱਥੋਂ ਇਹੀ ਪਰਮਾਤਮਾ ਅੱਗੇ ਇਹੀ ਰਜੋਈ ਬੇਨਤੀ ਕਰਦਾ ਰਿਹਾ ਬੈਠਾ ਹੌਸਪੀਟਲ ਦੇ ਵਿੱਚ ਵੀ, ਸੱਚੇ ਪਾਤਸ਼ਾਹ ਮੇਰੇ 'ਤੇ ਕਿਰਪਾ ਕਰ, ਇੱਕ ਮੇਰੀ ਬੱਸ ਅਧੂਰੀ ਪਈ ਆ, ਮੇਰੀ ਬੱਸ ਤੇ ਚੜ੍ਹਾ ਦਿਓ ਬਸ, ਫਿਰ ਮੈਨੂੰ ਜਿੱਦਾਂ ਮਰਜ਼ੀ ਲੈ ਜਾਓ ਤੁਸੀਂ।
ਹੂੰ। ਜਨੂੰਨ ਬਣ ਗਿਆ ਤੁਹਾਡਾ ਰਿਟਾਇਰਮੈਂਟ ਤੋਂ ਬਾਅਦ, ਜਨੂੰਨ ਹੀ ਹੈ।
ਹਾਂ, ਮੈਂ ਕਿਹਾ ਮੇਰੀ ਬੱਸ ਅਧੂਰੀ ਪਈ ਆ, ਮੇਰੀ ਬੱਸ ਤੇ ਚੜ੍ਹਾ ਦਿਓ, ਫਿਰ ਮੈਨੂੰ ਤੁਸੀਂ ਜਦੋਂ ਮਰਜ਼ੀ ਲੈ ਜਾਓ, ਮੈਨੂੰ ਕੋਈ ਇਤਰਾਜ਼ ਨਹੀਂ।
ਹੂੰ। ਅੱਛਾ।
ਤੇ ਫਿਰ ਮੇਰੀ ਪਰਮਾਤਮਾ ਨੇ ਫਰਿਆਦ ਸੁਣ ਲਈ ਤੇ ਮੈਨੂੰ ਨਾ ਠੀਕ ਕਰਤਾ। ਫਿਰ ਮੈਂ ਦੁਬਾਰਾ ਆਣ ਕੇ ਬੱਸ ਨੂੰ ਤਿਆਰ ਕਰਨਾ ਸ਼ੁਰੂ ਕਰਤਾ ਤੇ ਫਿਰ ਮੈਂ ਲੱਗਾ ਰਿਹਾ ਕਾਫੀ ਚਿਰ ਤੇ।
ਹੂੰ। ਅੱਛਾ। ਇਹ ਬੱਸ ਨੂੰ ਬਣਾਉਣ ਵਾਸਤੇ ਤੁਹਾਨੂੰ ਜਿਹੜੇ ਮਿਸਤਰੀ ਨੇ, ਕਾਰੀਗਰ, ਉਹ ਵੀ ਕੋਈ ਆਰਾਮ ਨਾਲ ਤਾਂ ਨਹੀਂ ਮਿਲੇ ਹੋਣੇ, ਕਿਉਂਕਿ ਹਰੇਕ ਦੇ ਵੱਸ ਦਾ ਤਾਂ ਕੰਮ ਹੈ ਨਹੀਂਗਾ।
ਕਾਰੀਗਰ ਦਾ ਵੀ ਮੈਨੂੰ ਬੜੀਆਂ ਮੁਸ਼ਕਲਾਂ ਆਈਆਂ। ਇੱਕ ਕਾਰੀਗਰ ਲਿਆਉਣਾ ਪੈਂਦਾ ਸੀ, ਉਹ ਮਤਲਬ ਆਣ ਕੇ ਆਪਣੀ ਨੁਕਤਾਚੀਨੀ ਕਰੇ ਵਿੱਚ ਵੀ ਮੈਂ ਇੱਦਾਂ ਕਰੂੰਗਾ, ਮੈਂ ਇੱਦਾਂ ਕਰੂੰਗਾ।
ਹੂੰ।
ਮੈਂ ਉਹਨੂੰ ਇਹ ਮੇਰੀ ਯਾਦ ਹੁੰਦੀ ਸੀ ਵੀ ਮੈਂ ਕੰਮ ਤੈਂ ਕਰਨਾ, ਪੈਸੇ ਮੈਂ ਦੇਣੇ ਆ, ਕੰਮ ਮੇਰੀ ਮਰਜ਼ੀ ਨਾਲ ਕਰਨਾ, ਜਿੱਦਾਂ ਮੈਂ ਮੇਰੀ ਮਰਜ਼ੀ, ਜਿੱਦਾਂ ਮੈਂ ਤੈਨੂੰ ਕਹੂੰਗਾ ਤੂੰ ਇੱਦਾਂ ਹੀ ਚੱਲਣਾ, ਜਿੰਨਾ ਮੈਂ ਕਹੂੰਗਾ ਉਚਾਈ ਰੱਖਣੀ ਇੰਨੀ ਉਚਾਈ ਰੱਖਣੀ, ਜਿੰਨੀ ਲੰਬਾਈ ਰੱਖਣੀ, ਜਿੰਨਾ ਸ਼ੀਸ਼ਾ ਰੱਖਣਾ,
ਹਾਂ। ਪੈਸੇ ਤੇਰੀ ਮਰਜ਼ੀ ਤੇ ਕੰਮ ਮੇਰੀ ਮਰਜ਼ੀ ਦਾ। ਅੱਛਾ। ਅੱਛਾ, ਇਹ ਜਿਹੜਾ ਤੁਸੀਂ ਮਾਡਲ ਬਣਾਇਆ, ਇਹ ਪ੍ਰੋਪਰ ਜਿਹੜੀ ਮੈਜ਼ਰਮੈਂਟ ਚੱਲਦੀ ਉਹੀ ਮੈਜ਼ਰਮੈਂਟ ਹੈ?
ਉਹੀ ਉਹੀ ਉਹਦੇ ਵਿੱਚ ਬੰਦਾ ਖੜੇ ਹੋ ਕੇ ਤੁਸੀਂ ਦੇਖੋ ਪੂਰਾ ਖੜਾ ਹੋਊਗਾ, ਸਿਰ ਨਹੀਂ ਲੱਗੂਗਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਪੁਰਾਣੀ ਓਲਡ ਬੱਸ ਆ, ਓਲਡ ਬੱਸ ਆ, ਓਲਡ ਬੱਸ ਤੁਹਾਨੂੰ ਹੱਥ ਇੱਦਾਂ ਉੱਤੇ ਪਾਉਣਾ ਪਊਗਾ, ਜਿਹੜੀ ਨਿਊ ਬੱਸ ਆਊਗੀ ਉਹ ਸਿਰ ਲੱਗੂਗਾ ਉੱਤੇ।
ਹਾਂ, ਅੱਛਾ। ਪਲੀਜ਼ ਬੈਠੋ। ਹਾਂ।
ਇਹਦੇ ਵਿੱਚ ਇਹ ਹੈ ਕਿ ਓਲਡ ਬੱਸ ਜਿਹੜੀ ਅੱਜ ਓਲਡ ਦੀਆਂ ਬੱਸਾਂ ਸੀਗੀਆਂ, ਉਹਦੇ ਵਿੱਚ ਸਿੱਧਾ ਬੰਦਾ ਖੜਾ ਹੁੰਦਾ ਸੀਗਾ, ਨੀਵਾਂ ਨਹੀਂ ਹੁੰਦਾ ਸੀਗਾ।
ਹੂੰ। ਹੂੰ।
7 ਫੁੱਟ ਦੀ ਉਚਾਈ ਵੀ ਮਿਲ ਲੈਂਦੇ ਬੈਠ ਕੇ, ਜਿਵੇਂ ਪੁਰਾਣੀਆਂ ਯਾਦਾਂ ਯਾਦ ਕਰ ਲੈਂਦੇ ਬੈਠ ਕੇ, ਆਪਣਾ ਚਾਹ ਪਾਣੀ ਪੀਂਦੇ ਬੈਠ ਕੇ ਸਾਰੇ ਉੱਥੇ।
ਹੂੰ। ਪਰ ਰੇਸ਼ਮ ਜੀ, ਮਾਫ ਕਰਨਾ, ਮੈਂ ਇਹ ਗੱਲ ਕਹਿ ਰਿਹਾ ਕਿ ਜਿੱਦਾਂ 40 ਸਾਲ ਦੇ ਲਗਭਗ ਤੁਸੀਂ 4 ਦਹਾਕੇ ਆਪਣੀ ਜ਼ਿੰਦਗੀ ਦੇ ਦਿੱਤੇ ਨੇ, ਜਿੰਨੀ ਸੇਵਾ ਹੀ ਕਵਾਂਗੇ ਸੇਵਾ ਕੀਤੀ, ਤਨਦੇਹੀ ਦੇ ਨਾਲ ਗੱਲ ਕੀਤੀ, ਪਰ ਇਸ ਤਰੀਕੇ ਦੇ ਨਾਲ ਰਿਟਾਇਰ ਮੁਲਾਜ਼ਮਾਂ ਦੇ ਨਾਲ ਸਲੂਕ ਕਿਤੇ ਨਾ ਕਿਤੇ ਆਹਟ ਨਹੀਂ ਕਰਦਾ, ਸੱਟ ਨਹੀਂ ਮਾਰਦਾ ਕਿਤੇ?
ਜੀ ਜੀ
ਇਹ ਇਹੋ ਜਿਹਾ ਇੰਨਾ ਵੀ ਨਹੀਂ ਤਰੀਕਾ ਹੋਣਾ ਚਾਹੀਦਾ, ਕਿਉਂਕਿ ਸਾਰੀ ਉਮਰ ਦਿੱਤੀ ਹੈ ਕਿ ਸਰਕਾਰਾਂ ਨੂੰ ਜਾਂ ਮਹਿਕਮੇ ਨੂੰ ਸੋਚਣਾ ਤਾਂ ਚਾਹੀਦਾ ਕਿ ਛੋਟੇ ਛੋਟੇ ਕੰਮ ਹੀ ਨਹੀਂ ਜਿਹੜੇ ਹੁੰਦੇ।
ਛੋਟੇ ਮਹਿਕਮਾ ਤੁਹਾਨੂੰ ਦੱਸੀ, ਮਹਿਕਮੇ ਦੇ ਵਿੱਚ ਪੱਲੇ ਹੀ ਕੁਛ ਨਹੀਂ ਗਾ। ਮਹਿਕਮੇ ਦੀ ਬੁਰੀ ਹਾਲਤ ਹੈ, ਮਹਿਕਮੇ ਦੀ ਬੁਰੀ ਹਾਲਤ ਹੈ ਕਿ ਅੱਜ ਕੱਲ੍ਹ ਸਟਾਫ ਘੱਟ ਗਿਆ, ਜਿੱਥੇ ਫਾਈਲ ਕਿਸੇ ਦੀ ਪਈ ਆ ਉੱਥੇ ਹੀ ਪਈ ਆ, ਉਹਨੂੰ ਧੱਕਾ ਲਾਉਣਾ ਪੈਂਦਾ ਜਾ ਕੇ।
ਹੂੰ। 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 ਤੇ ਤੁਹਾਡੇ ਸਮੇਂ 'ਚ ਵੀ ਇਸ ਤਰੀਕੇ ਦੇ ਨਾਲ ਹੀ ਹੁੰਦਾ ਸੀ?
ਨਹੀਂ, ਸਾਡੇ ਸਮੇਂ 'ਚ ਹੈ ਨਹੀਂ ਜੀ।
ਹੂੰ।
ਸਾਨੂੰ ਤਾਂ ਤੁਸੀਂ ਅੱਜ ਗੱਲ ਕਰੋ, ਅੱਜ ਤਾਂ ਬੜੇ ਹੈਰਾਨੀ ਦੀ ਗੱਲ ਆ, 30 ਤਰੀਕ ਨੂੰ ਤਨਖਾਹ, ਐਤਵਾਰ ਆ ਜਾਂਦਾ, ਸਾਨੂੰ 29 ਨੂੰ ਤਨਖਾਹ ਮਿਲ ਜਾਂਦੀ ਸੀ।
ਐਡਵਾਂਸ ਮਿਲ ਜਾਣੀ ਸੀ ਇੱਕ।
ਇੱਕ ਦਿਨ ਪਹਿਲਾਂ। ਜੇ ਐਤਵਾਰ ਆ ਗਿਆ ਸਾਨੂੰ ਮੂਹਰੇ, ਐਤਵਾਰ ਆ ਗਿਆ 30, ਪਹਿਲੀ ਨੂੰ ਐਤਵਾਰ, 30 ਨੂੰ ਐਤਵਾਰ ਆ ਗਿਆ, ਮੂਹਰੇ ਪਹਿਲੀ ਆ ਗਈ, ਤੇ ਇੱਕ ਦਿਨ ਪਹਿਲਾਂ ਐਡਵਾਂਸ ਤਨਖਾਹ ਮਿਲ ਜਾਂਦੀ ਸੀ। ਤਿੰਨ ਤਨਖਾਹਾਂ ਮਿਲਦੀਆਂ ਸੀ, ਓਵਰ ਟਾਈਮ ਮਿਲਦਾ ਸੀ, ਟੀਏ ਮਿਲਦਾ ਸੀ, 15 ਤਰੀਕ ਨੂੰ ਜਾ ਕੇ ਮਿਲਦਾ ਸੀਗਾ। ਤੇ ਬਹੁਤ ਸ਼ੌਂਕ ਸੀਗਾ ਕੰਮ ਕਰਨ ਦਾ, ਔਰ ਸਾਨੂੰ ਵੀ ਹੁੰਦਾ ਸੀ ਵੀ ਅਸੀਂ ਹੋਰ ਕੰਮ ਕਰੀਏ, ਵੱਧ ਕਰੀਏ, ਵੱਧ ਪੈਸੇ ਕਮਾਈਏ ਔਰ ਚੰਗੇ ਪੈਸੇ ਘਰੋਂ ਲੈ ਕੇ ਜਾਈਏ, ਆਪਣੀ ਫੈਮਿਲੀ ਨੂੰ ਸੈੱਟ ਕਰੀਏ।
ਬਿਲਕੁਲ। ਫੈਮਿਲੀ ਨੂੰ ਕਰੀਏ। ਚਲੋ, ਬਹੁਤ ਵਧੀਆ, ਤੁਸੀਂ ਇਹ ਜਿਹੜਾ ਉਪਰਾਲਾ ਇੱਕ ਕੀਤਾ, ਇੱਕ ਨਵੀਂ ਚੀਜ਼ ਤੁਸੀਂ ਪੰਜਾਬ ਦੇ ਸਾਹਮਣੇ ਰੱਖੀ, ਪੂਰੇ ਦੇਸ਼ ਦੇ ਸਾਹਮਣੇ ਹੀ ਰੱਖੀ ਹੈ। ਜਿਸ ਤਰੀਕੇ ਦੇ ਨਾਲ ਤੁਸੀਂ ਇਹ ਬਣਾਇਆ ਵਾ, ਜੋ ਤੁਹਾਡੀ ਸੋਚ ਹੈ ਉਹਨੂੰ ਸਲਾਮ ਵੀ ਹੈ। ਤੇ ਸਭ ਤੋਂ ਵੱਧ ਖੁਸ਼ੀ ਹੈ ਕਿ ਜਿਹੜੇ ਤੁਹਾਡੇ ਭੈਣ ਭਰਾ ਨੇ, ਖਾਸ ਕਰਕੇ ਜਿਹੜੇ ਨੌਕਰੀ 'ਚ ਰਹੇ ਨੇ, ਤੁਸੀਂ ਉਹਨਾਂ ਦਾ ਇਹ ਸੋਚ ਕੇ ਜਿਹੜਾ ਇੱਕ ਬਣਾਇਆ ਵਾ ਤੇ ਖਾਸ ਕਰਕੇ ਇੱਕ ਪੰਜਾਬ ਦੀ ਵਿਰਾਸਤ ਜਿਹੜੀ ਤੁਸੀਂ ਇੱਥੇ ਸਾਂਭੀ ਬੈਠੇ ਹੋ, ਖਾਸ ਕਰਕੇ ਆਪਣੇ ਪਿੰਡ ਦੀ ਜਿਹੜੀ।
ਹਾਂ, ਇਹਦੇ ਵਿੱਚ ਬਹੁਤ, ਇਹਦੇ ਵਿੱਚ ਵਿਰਾਸਤ ਦੇਖੋ, ਇੱਕ ਮੈਂ ਆਹ ਤੁਹਾਨੂੰ ਦੱਸੀ ਨਾ ਗੱਲ, ਕਿ ਆਹ ਇੱਕ ਬੁੱਕ ਲਿਖਿਆ ਮੈਂ, ਆਹ ਦੇਖੋ, ਇਹ ਟੋਟਲ ਪਿੰਡ ਦਾ ਇਤਿਹਾਸ ਇਹਦੇ ਵਿੱਚ ਹੋਊਗਾ।
ਅੱਛਾ।
ਟੋਟਲ ਪਿੰਡ ਦਾ ਇਤਿਹਾਸ ਇਹਦੇ ਵਿੱਚ ਜਿਹੜਾ ਕਿ ਸਾਰਾ ਮੈਂਸ਼ਨ ਕਰੂੰਗਾ। ਇਹ ਬੁੱਕ ਤਿਆਰ ਕਰਕੇ ਗੱਡੀ ਦੇ ਵਿੱਚ ਰੱਖੂੰਗਾ, ਇਹਦੇ ਵਿੱਚ ਇੱਥੇ। ਇਹ ਆਉਣ ਵਾਲੀ ਜਿੱਦਾਂ ਇਹ ਆਏ ਆ ਮੁੰਡਾ, ਇਹ ਆਇਆ, ਇਹ ਆਪਣੇ ਬੱਚਿਆਂ ਨੂੰ ਗਾਂਹ ਦਿਖਾਉਣਗੇ, ਆਹ ਪੜ੍ਹੋ, ਵੈਸੇ ਪੜ੍ਹ ਕੇ ਦੇਖੋ, ਇਹਦੇ ਵਿੱਚ ਸਾਰੇ ਸਟੋਰੀ ਹੋਊ ਪਿੰਡ ਦੀ ਵਿੱਚ, ਕਿੰਨੇ ਕਿੰਨੇ ਬੰਦੇ ਸੀ, ਕਿਹੜਾ ਕਿਹੜਾ ਬੰਦਾ ਸੀ, ਕੌਣ ਸੀਗਾ, ਕਿੱਥੇ ਸੀਗਾ, ਸਾਰੀ ਲਿਖੀ ਇਹਦੇ ਵਿੱਚ।
ਹੂੰ ਹੂੰ ਹੂੰ। ਕਿਆ ਬਾਤ ਹੈ।
ਦੇਖੋ ਪਿੰਡ ਦੇ ਤੁਹਾਨੂੰ, ਹਾਂ, ਕੰਗ ਸਾਹਿਬ ਦਾ ਪੁਰਾਣਾ ਇਤਿਹਾਸ ਲਿਖਿਆ ਸਾਰਾ, ਕਿੰਨੇ
ਕੰਗ ਸਾਬੂ ਦਾ ਬੱਸ ਦਾ ਨਾਮ ਵੀ ਫਿਰ ਹੁਣ ਕੰਗ ਸਾਬੂ ਐਕਸਪ੍ਰੈਸ ਰੱਖ ਦਈਏ।
ਕੰਗ ਸਾਹਿਬ।
ਕੰਗ ਸਾਬੂ ਐਕਸਪ੍ਰੈਸ।
ਹਾਂ ਹਾਂ ਹਾਂ, ਇਹਦੇ ਵਿੱਚ ਬੜਾ ਕੁਝ ਲਿਖਿਆ, ਕਿੰਨੇ ਪੁਰਾਣਾ ਇਤਿਹਾਸ ਲਿਖਿਆ ਇਹਦੇ ਵਿੱਚ, ਗੱਡੇ ਗੱਡੇ ਕਿੰਨੇ ਸੀ, ਭੱਠੀਆਂ ਕਿੰਨੀਆਂ ਸੀ, ਖਲਟੀਆਂ ਕਿੰਨੀਆਂ ਸੀ, ਖੂਹ ਕਿੰਨੇ ਸੀਗੇ, ਟਾਂਗੇ ਕਿੰਨੇ ਸੀਗੇ, ਟੈਂਪੂ ਕਿੰਨੇ ਸੀਗੇ, ਕਿਹੜੇ ਇਨਸਾਨ ਨੇ ਕੰਗ ਸਾਹਿਬ ਵਿੱਚ ਪਹਿਲਾਂ ਮੋਟਰ ਲਵਾਈ ਪਾਣੀ ਵਾਲੀ, ਕਿਹੜੇ ਇਨਸਾਨ ਨੇ ਪਹਿਲਾਂ ਟਰੈਕਟਰ ਲਿਆ ਕੰਗ ਸਾਹਿਬ ਵਿੱਚ, ਸਾਰਾ ਮੈਂਸ਼ਨ ਕਰਨਾ ਹੈ, ਪੜਤਾਲ ਕਰ ਕਰਕੇ ਕਿਹੜੇ ਬੰਦੇ।
ਬੱਲੇ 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 ਬੱਲੇ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ। ਮਗਰ ਇਹਦੀ ਪਿਛਲੀ ਸੋਚ, ਆਪਣੀ ਸੋਚ ਹੈ,
ਸੋਚ ਮੇਰੀ ਆਪਣੀ, ਦਿਮਾਗ ਮੈਂ ਆਪਣੀ ਸੋਚ, ਮੈਂ ਕਹਿੰਦਾ ਵੀ ਕੁਛ ਕਰਿਆ ਹੋਵੇ, ਕਿਸੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ। ਆਉਣ ਵਾਲੀ ਪੀੜ੍ਹੀ ਮੇਰੇ ਘਰ ਆਊਗੀ, ਕਿਤੇ ਬੱਚੇ ਆਉਣਗੇ ਪਰ NRI ਤੋਂ।
ਮਿਸਾਲ ਹੈ ਜਿੰਦੀ ਜਾਗਦੀ ਕਿ ਮਤਲਬ ਕਿ ਤੁਸੀਂ ਰੇਸ਼ਮ ਸਿੰਘ ਜੀ ਕਿ ਜਿਹੜੀ ਧਰਤੀ ਤੇ ਜੰਪਲ ਹੈਗੇ ਹੋ, ਉਹ ਤਾਂ ਦੂਰ ਤੱਕ ਜਿਹੜਾ ਕਿ ਨਾਂ ਰੋਸ਼ਨ ਹੋਵੇ।
ਹਾਂ, ਕਬੱਡੀ ਇਹਦੇ ਵਿੱਚ ਸਾਰਾ, ਇਹਦੇ ਵਿੱਚ ਤੁਸੀਂ ਦੱਸੋਗੇ ਤੁਹਾਨੂੰ ਇਹ ਕਬੱਡੀ ਖਿਡਾਰੀ ਪਹਿਲਵਾਨ ਕਿੰਨੇ ਸੀਗੇ, ਕਿਹੜੇ ਕਿਹੜੇ ਕਿਤੇ ਕਿਹੜੇ ਕਿਹੜੇ ਕਿੰਨੇ ਪਟਵਾਰੀ ਸੀ, ਕਿੰਨੇ ਕਾਨੂੰਗੋ ਸੀ, ਕਿੰਨੇ ਟੀਚਰ ਸੀ, ਕਿੰਨੇ ਬੈਂਕ ਮੁਲਾਜ਼ਮ ਸੀਗੇ, ਕਿੰਨੇ ਚੰਗੇ ਚੰਗੇ ਅਹੁਦਿਆਂ ਤੇ ਬੰਦੇ ਰਹੇ ਆ, ਸਾਰਿਆਂ ਦੇ ਨਾਂ ਬੜੇ, ਸਾਰੇ ਡਿਟੇਲ,
ਕਿਹੜੇ ਕਿਹੜੇ ਖਿੱਤੇ ਦੇ ਵਿੱਚ ਕਿਹੜੇ ਕਿਹੜੇ ਬੰਦੇ ਨੇ ਕਿਹੜੇ ਸਮੇਂ 'ਚ ਨਾਂ ਰੋਸ਼ਨ ਕੀਤਾ ਪਿੰਡ ਦਾ। ਕੰਗ ਸਾਬੂ ਪਿੰਡ ਦਾ ਇਨਸਾਈਕਲੋਪੀਡੀਆ ਤੁਸੀਂ ਸਾਂਭੀ ਬੈਠੇ ਹੋ।
ਸਾਰੀ ਡਿਟੇਲ ਬਾਈ ਨੇਮ ਆਊਗਾ ਤੁਹਾਡੇ ਕੋਲ, ਹਰ ਇੱਕ ਨੇਮ ਆਊਗੀ ਬਾਈ ਨੇਮ ਬਈ ਕਿਹੜੇ ਕਿਹੜੇ ਬੰਦੇ ਕਿਹੜੇ ਕਿਹੜੇ ਸੀਗੇ ਉਹ, ਬਾਈ ਨੇਮ ਬੁੱਕ ਇਹ ਤਿਆਰ ਕਰੂੰਗਾ, ਇਹਦੇ ਵਿੱਚ ਰੱਖੂੰਗਾ, ਇਦਾਂ ਪਈ ਹੋਊਗੀ, ਜੇ ਬੈਠਾਂਗੇ ਪਾਰਟੀ ਪੂਰਟੀ ਚਾਹ ਪਾਣੀ ਕਰਨਗੇ ਤੇ ਇਹਨੂੰ ਚੱਕ ਕੇ ਪੜ੍ਹਨਗੇ।
ਕਿਆ ਬਾਤ ਹੈ, ਕਿਆ ਬਾਤ। ਕਿਆ ਬਾਤ। ਚਲੋ, ਬਹੁਤ ਖੁਸ਼ੀ ਹੋਈ ਹੈ ਤੁਸੀਂ ਜਿਹੜਾ ਉਪਰਾਲਾ ਕੀਤਾ ਹੈ। ਤੁਸੀਂ ਭਾਈ ਸਾਹਿਬ ਇੱਥੇ ਪਿੰਡ ਦੇ ਹੀ ਰਹਿਣ ਵਾਲੇ ਹੋ ਤੇ ਤੁਸੀਂ ਇਹ ਜਦੋਂ ਵੇਖਦੇ ਹੋ ਇਹ ਸਾਰੀਆਂ ਚੀਜ਼ਾਂ ਨੂੰ, ਕਿਵੇਂ ਦਾ ਲੱਗਦਾ ਕਿ ਬਾਪੂ ਜੀ ਨੇ ਜੋ ਇਹ ਉਪਰਾਲਾ ਕੀਤਾ?
ਹਾਂਜੀ ਹਾਂਜੀ। ਸਾਨੂੰ ਇਸ ਚੀਜ਼ ਦਾ ਬਹੁਤ ਮਾਣ ਆ ਜੀ। ਮੇਰੇ ਨਾਲ ਘਰ ਆ ਜਿੱਦਾਂ, ਤੇ ਮੇਰੇ ਡੈਡੀ ਜੀ ਵੀ ਪਹਿਲਾਂ ਡਰਾਈਵਰੀ ਕੀਤੀ ਆ, ਉਹਨਾਂ ਨੇ ਵੀ 20-25 ਸਾਲ ਡਰਾਈਵਰੀ ਕੀਤੀ, ਉਹ ਪ੍ਰਾਈਵੇਟ ਕੀਤੀ ਆ।
ਅੱਛਾ। ਅੱਛਾ। ਅੱਛਾ।
ਤੋ ਇਹਨਾਂ ਨਾਲ ਬਹੁਤ ਜ਼ਿਆਦਾ ਸ਼ੁਰੂ ਤੋਂ ਪਿਆਰ ਆ। ਇਸ ਕਰਕੇ ਤੁਹਾਡੇ ਆਉਣ ਤੇ ਮੈਨੂੰ ਥੋੜਾ ਇਨਵਾਈਟ ਵੀ ਕੀਤਾ ਵੀ ਅੱਜ ਆ ਰਹੇ ਆ ਵੀ ਆਓ।
ਹਾਂ, ਕਿਆ ਬਾਤ। ਹਾਂ।
ਜਦੋਂ ਬੱਸ ਬਣਦੀ ਉਦੋਂ ਵੀ ਬਹੁਤ ਯਾਨੀ ਕਿ ਮੁੰਡੇ ਬਾਈ ਇਹਨਾਂ ਨੂੰ ਕਰਦੇ ਹੁੰਦੇ ਸੀਗੇ ਵੀ ਅੰਕਲ ਜੀ ਬਹੁਤ ਸੋਹਣਾ ਤੁਸੀਂ ਇਹ ਕੰਮ ਕਰ ਰਹੇ ਆ, ਵੀ ਚੀਜ਼ ਬਹੁਤ ਸੋਹਣੀ ਲੱਗਦੀ ਆ।
ਹਾਂ।
ਵੀ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਵੀ ਮੈਨੂੰ ਆਪਣੇ ਘਰ ਦਾ ਐਡਰੈਸ ਦੱਸਣ ਦੀ ਹੁਣ ਜ਼ਰੂਰਤ ਨਹੀਂ, ਸਿੱਧਾ ਕਹਿੰਦਾ ਨਾ ਵੀ ਬੱਸ ਵਾਲੇ ਦੇ ਕੋਲ ਆ ਜਾਓ, PRTC ਵਾਲਿਆਂ ਦੇ ਆ ਜਾਓ, ਤੁਸੀਂ ਆਪਣੇ ਘਰ ਪਹੁੰਚ ਜਾਓਗੇ।
PRTC ਵਾਲਿਆਂ ਦੇ ਆ ਜਾਓ। ਨਹੀਂ, ਪਿੰਡ ਮਸ਼ਹੂਰ ਵੀ ਹੋ ਗਿਆ ਇਸ ਚੀਜ਼ ਤੋਂ।
ਬਹੁਤ ਜ਼ਿਆਦਾ ਮਸ਼ਹੂਰ ਹੋ ਗਿਆ ਜੀ। ਆ ਇੱਕ ਦਿਨ ਪਹਿਲਾਂ ਇੰਟਰਵਿਊ ਹੋਈ ਸੀ, ਉਸ ਟਾਈਮ ਯਾਨੀ ਕਿ ਕਾਫੀ ਦੂਰੋਂ ਦੂਰੋਂ ਮੈਸੇਜ ਸੋਸ਼ਲ ਮੀਡੀਆ ਤੇ ਆਉਣ ਲੱਗ ਪਏ। ਮੇਰੇ ਨਾਲ ਕਾਫੀ ਬੰਦੇ ਫੇਸਬੁੱਕ ਤੇ ਅਟੈਚ ਸੀਗੇ, ਕਾਫੀ ਮੈਸੇਜ ਆਏ ਵੀ ਤੇਰੇ ਪਿੰਡ ਦੀ ਵੀਡੀਓ ਦੇਖੀ ਆ।
ਜਿਹੋ ਜਿਹੀ ਬਾਪੂ ਜੀ ਦੀ ਲਗਨ ਹੈ, ਜੋ ਇਹਨਾਂ ਦੀ ਸੋਚ ਹੈ, ਮੌਜੂਦਾ ਸਮੇਂ ਦੇ ਵਿੱਚ ਜੋ ਨੌਜਵਾਨ ਜਿਸ ਤਰੀਕੇ ਨਾਲ ਲੈਂਦੇ ਪਏ ਨੇ, ਕਿਵੇਂ ਉਹਨੂੰ ਡਿਸਕ੍ਰਾਈਬ ਕਰਦੇ ਹੋ ਤੇ ਕੀ ਸੁਨੇਹਾ ਦਿੰਦੇ ਹੋ ਤੁਸੀਂ?
ਅਸੀਂ ਬਹੁਤ ਬੰਦੇ, ਅਸੀਂ ਤਾਂ ਕਹਿੰਦੇ ਆ ਆਪਣੇ ਨੌਜਵਾਨਾਂ ਨੂੰ ਵੀ ਦੱਸਦੇ ਆ ਵੀ ਮਤਲਬ ਆਈਦਾ ਆਓ, ਇਹਨਾਂ ਨੂੰ ਵੀ ਕਹੀਦਾ ਵੀ ਆਓ ਬੈਠੋ, ਸਿਆਣੇ ਇਹਨਾਂ ਦੀਆਂ ਇਹ ਚੀਜ਼ਾਂ ਤੋਂ ਹੋਰ ਵੀ ਜਾਣੀ ਕਿ ਪਿੰਡ ਦੇ ਵਿੱਚ ਮੋਹਤਬਰ ਬੰਦੇ ਹੈਗੇ ਆ, ਮਤਲਬ ਉਹ ਉਸ ਚੀਜ਼ ਨੂੰ ਇੰਨਾ ਮੋਟੀਵੇਟ ਨਹੀਂ ਕਰਦੇ ਜਿੰਨਾ ਇਹ ਸਾਨੂੰ ਕਰਦੇ ਆ। ਖੇਡਾਂ ਪ੍ਰਤੀ ਵੀ ਸਾਡੇ ਮਤਲਬ ਮੁੰਡੇ ਕਬੱਡੀ ਨੂੰ ਖੇਡਣ ਲੱਗੇ ਸੀਗੇ, ਉਦੋਂ ਇਹਨਾਂ ਨੇ ਬਹੁਤ ਹੱਲਾਸ਼ੇਰੀ ਦਿੱਤੀ, ਜਾਂ ਕੋਈ ਵੀ ਪਿੰਡ ਦਾ ਕੋਈ ਵੀ ਕੰਮਕਾਰ ਹੁੰਦਾ ਉਹਨੂੰ ਬਹੁਤ ਵੱਧ ਚੜ੍ਹ ਕੇ ਨਾਲ ਹਿੱਸਾ ਦਿੰਦੇ ਆ ਵੀ ਮਤਲਬ ਤੁਸੀਂ ਇਹ ਕੰਮ ਚੰਗਾ ਕਰ ਰਹੇ ਆ ਵੀ ਕਰੋ। ਤੇ ਇੱਕ ਸਰਪੰਚ ਵੀ ਰਹੇ ਆ, ਸਰਪੰਚ ਤੋਂ ਤੇ ਵੀ ਜਿੱਦਾਂ ਕਿਸੇ ਪਾਰਟੀਬਾਜ਼ੀ ਦੇ ਨਾਲ ਬਹੁਤ ਘੱਟ ਹਟ ਕੇ ਉੱਠ ਕੇ ਕੰਮ ਕੀਤੇ ਪਿੰਡ ਦੇ ਵਿੱਚ, ਕਾਫੀ ਅੱਛੇ ਕੰਮ ਕੀਤੇ ਇਹਨਾਂ ਨੇ।
ਹਟ ਕੇ ਉਹਦੇ ਤੋਂ ਚਲੋ, ਬਹੁਤ ਬਹੁਤ ਖੁਸ਼ੀ ਹੋਈ ਰੇਸ਼ਮ ਸਿੰਘ ਜੀ, ਜਿਸ ਤਰੀਕੇ ਦੇ ਨਾਲ ਤੁਸੀਂ ਇਹ ਸਾਰੀ ਗੱਲਬਾਤ ਨੂੰ ਡਿਸਕ੍ਰਾਈਬ ਕੀਤਾ ਤੇ ਖਾਸ ਤੌਰ ਤੇ ਜਿਹੜੇ ਆਪਣੇ ਸਾਥੀਆਂ ਦੀ ਤੁਸੀਂ ਗੱਲਬਾਤ ਕੀਤੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਗੱਲਬਾਤ ਕਰਨ ਲਈ। ਇਹ ਤੁਸੀਂ ਕਹਾਣੀ ਸਾਰੀ ਸੁਣੀ ਹੈ, ਇਹ ਜਿਹੜੀ ਮੈਂ PRTC ਦੀ ਬੱਸ ਦੇ ਵਿੱਚ ਇਸ ਵੇਲੇ ਖੜਾ ਹੋਇਆ, ਜੋ ਇਹਦੇ ਅਸਲ ਮਾਲਕ ਨੇ, ਜਿਨ੍ਹਾਂ ਦੀ ਇਹ ਸੋਚ ਰਹੀ ਹੈ, ਖਾਸ ਕਰਕੇ ਕੰਗ ਸਾਬੂ ਪਿੰਡ ਦਾ ਜੋ ਇਤਿਹਾਸ ਸਾਂਭੀ ਬੈਠੇ ਨੇ ਤੇ PRTC ਦੇ ਨਾਲ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਪਿਆਰ ਕਵਾਂਗੇ, ਜਨੂਨ ਕਵਾਂਗੇ ਰਿਹਾ ਵਾ ਸਰਦਾਰ ਰੇਸ਼ਮ ਸਿੰਘ ਹੋਰਾਂ ਦਾ।
ਸਰਟੀਫਿਕੇਟ ਲਾਇਆ ਇੱਕ ਮੈਂ ਆਪਣਾ, ਮੇਰੇ ਫਾਦਰ ਸਾਹਿਬ ਜਦੋਂ
ਉਮੀਦ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਕਹਾਣੀ ਹੈ, ਜਿਸ ਤਰੀਕੇ ਦੇ ਨਾਲ ਜਨੂਨ ਹੈ, ਹੋਰ ਵੀ ਜਿਹੜੇ ਲੋਕ ਆਪਣੇ ਵੱਖ-ਵੱਖ ਕਿੱਤਿਆਂ ਦੇ ਵਿੱਚ ਕੰਮ ਕਰ ਰਹੇ ਨੇ, ਉਹ ਇਹਨਾਂ ਕੋਲੋਂ ਜ਼ਰੂਰ ਸਿੱਖ ਲੈਣ ਤੇ ਸਾਰੀਆਂ ਚੀਜ਼ਾਂ ਨੂੰ ਜਿਹੜਾ ਕਿ ਗਾਂਹ ਲੈ ਕੇ ਚੱਲਣ।
ਆਣ ਕੇ ਪੈਨਸ਼ਨ।
ਉਮੀਦ ਕਰਾਂਗੇ ਕਿ ਜੋ ਤੁਹਾਨੂੰ ਅਸੀਂ ਅੱਜ ਰਿਪੋਰਟ ਦਿਖਾਈ ਹੈ, ਸਰਦਾਰ ਰੇਸ਼ਮ ਸਿੰਘ ਹੋਰਾਂ ਨੇ ਜਿਸ ਤਰੀਕੇ ਦੇ ਨਾਲ ਬੱਸ ਨੂੰ ਤਿਆਰ ਕੀਤਾ ਹੈ, ਆਪਣੇ ਸਾਥੀਆਂ ਦੀ ਜਿਹੜੀਆਂ ਯਾਦਾਂ ਨੂੰ ਜਿਹੜੀਆਂ ਉਹਨਾਂ ਨੇ ਨੌਕਰੀ ਦੇ ਵਿੱਚ ਰੱਖੀਆਂ ਨੇ, ਉਹਨਾਂ ਨੂੰ ਤਾਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਖਾਸ ਕਰਕੇ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਵੀ ਨੇ ਜਾਂ ਜਿਹੜੇ ਲੋਕ ਆਪਣੇ ਵੱਖ-ਵੱਖ ਕਿੱਤਿਆਂ ਦੇ ਵਿੱਚ ਨੇ, ਉਹਨਾਂ ਨੂੰ ਜ਼ਰੂਰ ਸਰਦਾਰ ਸਾਹਿਬ ਦੇ ਕੋਲੋਂ ਇਹ ਗੱਲ ਦੀ ਸਿੱਖ ਲੈਣੀ ਚਾਹੀਦੀ ਹੈ ਕਿ ਆਪਣੇ ਕਿੱਤੇ ਦੇ ਨਾਲ ਜਿਹੜਾ ਪਿਆਰ ਹੈ ਉਹ ਕਿਸ ਤਰੀਕੇ ਦੇ ਨਾਲ ਤੇ ਕਿਸ ਹੱਦ ਤੱਕ ਬੰਦਾ ਕਰ ਸਕਦਾ ਤੇ ਉਹਨੂੰ ਜਿਹੜਾ ਹੈ ਕਿ ਅਖੀਰਲੇ ਦਮ ਤੱਕ ਆਪਣੇ ਨਾਲ ਜਿਹੜਾ ਕਿ ਸਾਂਭ ਕੇ ਰੱਖ ਸਕਦਾ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮਿਤ ਸਿੰਘ, PTC news, Jalandhar.